ਬੋਲ ਸ਼ੰਕਰ ਭਗਵਾਨ ਕੀ ਜੈ। ਅੱਜ ਲੁਧਿਆਣੇ ਤੋਂ ਸ਼੍ਰੀ ਨੀਲ ਕਮਲ ਸ਼ਰਮਾ ਜੀ ਨੇ ਬੂਟਿਆਂ ਦੀ ਸੇਵਾ ਕਰੀ। 101 ਬੂਟੇ ਜਿਹੜੇ ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਦੇ ਵਿੱਚ ਜਗ੍ਹਾ ਦੇ ਵਿੱਚ ਲਗਾਏ ਗਏ ਤੇ ਕੁਝ ਬੂਟੇ ਆਲੇ ਦੁਆਲੇ ਦੇਖਦੇ ਹੋਏ ਜਿੱਥੇ ਜ਼ਰੂਰਤ ਸੀ ਛਾਵਾਂ ਦੀ ਜਾਂ ਫਲਾਂ ਵਾਲੇ ਬੂਟੇ, ਉਹਨਾਂ ਦੀ ਸੇਵਾ ਕਰਾਈ ਉਹਨਾਂ ਨੇ।
ਕੀ ਮੈਸੇਜ ਦੇਣਾ ਚਾਹੋਗੇ ਜੀ ਆਪ ਲੋਕਾਂ ਨੂੰ?
ਹਰ ਇੱਕ ਬੰਦੇ ਨੂੰ ਜ਼ਿੰਦਗੀ ਦੇ ਵਿੱਚ ਆਪਣੇ ਵੱਧ ਤੋਂ ਵੱਧ ਬੂਟੇ ਲਾਉਣੇ ਚਾਹੀਦੇ ਨੇ, ਘੱਟੋ ਘੱਟ ਦੋ ਬੂਟੇ ਤਾਂ ਲਾਉਣੇ ਹੀ ਚਾਹੀਦੇ ਨੇ। ਜਿਵੇਂ ਕਿ ਆਪਾਂ ਜਨਮ ਦਿਨ ਜਾਂ ਕੋਈ ਤਿਉਹਾਰ ਮਨਾਉਂਦੇ ਹਾਂ, ਉਹਦੇ ਵਿੱਚ ਇਹ ਬੂਟਿਆਂ ਦਾ ਜਿਹੜਾ ਪ੍ਰਸ਼ਾਦ ਆ ਉਹ ਵੰਡਿਆ ਜਾਵੇ ਜਾਂ ਲਾਇਆ ਜਾਵੇ, ਉਹਦੇ ਵਿੱਚ ਵਾਤਾਵਰਨ ਸ਼ੁੱਧ ਹੁੰਦਾ ਤੇ ਬਹੁਤ ਵੱਡੀ ਸੇਵਾ ਇਹ ਜਿਹੜੀ ਆਕਸੀਜਨ ਮਿਲਦੀ ਆ ਆਪਾਂ ਨੂੰ। ਸਾਰੀ ਜ਼ਿੰਦਗੀ ਉਹ ਸੇਵਾ ਕਰਦੇ ਨੇ ਬੂਟੇ ਮਨੁੱਖ ਜਾਤੀ ਦੀ।
ਜੈ ਬੋਲੋ। ਬਸ ਠੀਕ।
ਹਾਂਜੀ।
ਬੋਲੋ ਸ਼ੰਕਰ ਭਗਵਾਨ ਕੀ ਜੈ। ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਮੁਕਤੀ ਧਾਮ ਚਹਿਲਾਂ ਦੇ ਵਿੱਚ ਅੱਜ 101 ਬੂਟਾ ਲਾਉਣ ਦਾ ਹੀ ਯਤਨ ਕਰ ਰਹੇ ਹਾਂ। ਸ਼੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਮੁਕਤੀ ਧਾਮ ਚਹਿਲਾਂ ਦੇ ਪ੍ਰਧਾਨ ਚੰਦਰ ਮੋਹਨ ਜੀ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਆਗਿਆ ਦਿੱਤੀ ਇੱਥੇ ਬੂਟੇ ਲਾਉਣ ਦੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੇ ਦਿਨਾਂ 'ਚ ਬਹੁਤ ਅੱਤ ਦੀ ਗਰਮੀ ਸੀ। ਏਸੀਆਂ ਦੀ ਦੁਕਾਨਾਂ ਤੇ ਲਾਈਨਾਂ ਲੱਗੀਆਂ ਹੋਈਆਂ ਸੀ, ਏਸੀ ਖਤਮ ਹੋ ਗਏ ਸੀ ਲੋਕਾਂ ਦੇ। ਤੇ ਜਿਹਦੇ ਬੂਟੇ ਹੈ, ਜਿਹੜੇ ਕਿ ਲੋੜ ਆ ਸਾਨੂੰ, ਆਕਸੀਜਨ ਦਿੰਦੇ ਆ, ਸੁੱਖ ਦਿੰਦੇ ਆ, ਸਾਹ ਦਿੰਦੇ ਆ, ਉਹ ਸਾਨੂੰ ਜ਼ਰੂਰ ਲਾਣੇ ਚਾਹੀਦੇ ਆ। ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ, ਜੇ ਤੁਹਾਡਾ ਕੋਈ ਜਨਮ ਦਿਨ ਆ ਰਿਹਾ, ਸਾਲਗਿਰਾ ਆ ਰਹੀ ਹੈ, ਦੋ ਬੂਟੇ 'ਚ ਤੁਸੀਂ ਜ਼ਰੂਰ ਲਾਓ। ਬੂਟੇ ਲਾਉਣ ਦਾ ਮਤਲਬ ਇਹ ਨਹੀਂ ਸਿਰਫ ਬੂਟੇ ਲਾ ਕੇ ਛੱਡ ਦੇਣੇ, ਬੂਟਿਆਂ ਦੀ ਦੇਖਭਾਲ ਵੀ ਕਰੋ। ਦੇਖਭਾਲ ਕਰੋਗੇ, ਕਿਉਂਕਿ ਆਉਣ ਵਾਲਾ ਜਿਹੜਾ ਵਕਤ ਹੈ, ਕਹਿੰਦੇ ਜੀ, ਜੇ ਦਰਖਤ ਲਾਓਗੇ ਤੇ ਤਾਂ ਤੁਹਾਨੂੰ ਸਾਹ ਮਿਲਣਾ। ਬਹੁਤ ਵੱਡੀ ਵਿਪਤਾ ਆਈ ਪਈ ਸੀ ਪਿਛਲੇ ਦਿਨਾਂ 'ਚ। ਇਸ ਕਰਕੇ ਅਸੀਂ ਸਮਾਜ ਨੂੰ, ਦੇਸ਼ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਬੂਟੇ ਜ਼ਰੂਰ ਲਾਓ। ਤੇ ਜੈ ਭੋਲੇ ਸ਼ੰਕਰ, ਹਰ ਹਰ ਮਹਾਦੇਵ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.